ਰਾਤ ਦੀ ਖਬਰ ਆ ਰਹੀ ਹੈ, ਤੁਹਾਨੂੰ ਪਤਾ ਹੀ ਹੈ ਵੀ ਆਪਣੀ ਭੈਣ ਡਿਊਟੀ ਕਰਦੀ ਸੀ Chandigarh Airport ਤੇ, ਤੇ ਉਹਨੇ kanganaranaut ਨੂੰ ਦਵਾਈ ਦਿੱਤੀ ਹੈ। ਸਾਡੇ ਪਿੰਡ ਲੱਗੀ ਹੋਈ ਅੱਜ ਬਾਜੀ ਕਬੂਤਰਾਂ ਦੀ।
ਇੱਥੇ 57 ਕਬੂਤਰ ਉੱਡੇ ਜੀ।
57 ਕਬੂਤਰ ਉੱਡੇ ਆ। ਤੇ ਕੀ ਹਿਸਾਬ ਕਿਤਾਬ ਹੁੰਦਾ ਇਹਦਾ?
ਇਹ 57,000 ਰੁਪਏ।
1000 ਰੁਪਏ ਰੱਖਿਆ ਮੈਂ ਕੋਲ। ਐਤਕੀ ਦੋਸਤੋ ਇਹਦਾ ਰੰਗ ਬਹੁਤ ਫਿੱਕਾ ਸੀਗਾ, ਸਾਰਿਆਂ ਦੇ ਲਹਿ ਗਿਆ ਇਹ। ਇਹ ਸਾਡੇ ਏਰੀਏ ਦਾ ਬਰਾਨੀ ਇਲਾਕਾ ਹੈ। ਇੱਥੇ ਬੜੇ ਵੱਡੇ ਵੱਡੇ ਟਿੱਬੇ ਸੀ। ਇੱਥੇ ਮੈਂ ਮੋਟਰਸਾਈਕਲ ਲੈ ਕੇ ਵੀ ਜਾਂਦਾ ਨਾ ਤਾਂ ਵੀ ਡਰ ਲੱਗਦਾ ਵਿੱਚ ਨਾ ਡਿੱਗ ਪਾਂ। ਤੇ ਬਾਈ ਵਰਗੇ ਧੰਨ ਆ ਜਿਹੜੇ ਟਰੈਕਟਰ ਲੈ ਜਾਂਦੇ ਆ। ਖਾਲ ਨਹੀਂ, ਇਹਨੂੰ ਖਾਲੀ ਕਹਿ ਸਕਦੇ ਆਪਾਂ। ਪਨੀਰੀ ਤਿਆਰ ਹੋ ਰਹੀ ਹੈ। ਇਹ ਵਿਚਾਰਾ ਪਤਾ ਨਹੀਂ ਕਿੰਨੇ ਸਾਲਾਂ 'ਚ ਵੱਡਾ ਹੋਇਆ ਹੋਣਾ ਤੇ ਟੁੱਟਣ ਲੱਗੇ ਮਿੰਟ ਲੱਗਿਆ। ਘਰ ਦੀ ਆਰਗੈਨਿਕ ਸਬਜ਼ੀ, ਜਦੋਂ ਆਪਣੇ ਕੋਲ ਵਾਹਣ ਹੈਗਾ ਤਾਂ ਆਪਾਂ ਸਬਜ਼ੀ ਲਾ ਸਕਦੇ, ਲਾਉਣੀ ਵੀ ਚਾਹੀਦੀ ਹੈ। ਘਰੇ ਵੀ ਲਾ ਸਕਦੇ ਹਾਂ, ਕੋਈ ਬਾਹਲਾ ਥਾਂ ਨਹੀਂ ਰੁਕਦੀਆਂ ਇਹ। ਹਾਂਜੀ, ਗੁੱਡ ਮਾਰਨਿੰਗ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਤਰੱਕੀ ਦੇਣ ਜੀ। ਲਓ ਜੀ, ਸਾਡੇ ਪਿੰਡ ਲੱਗੀ ਹੋਈ ਅੱਜ ਬਾਜੀ ਕਬੂਤਰਾਂ ਦੀ। ਮੈਨੂੰ ਤਾਂ ਬਾਅਦ ਚ ਪਤਾ ਲੱਗਾ, ਨਹੀਂ ਆਪਾਂ ਵੀਡੀਓ ਬਣਾਉਂਦੇ, ਮੈਂ ਲੇਟ ਹੋ ਗਿਆ ਥੋੜ੍ਹਾ ਜਿਹਾ। ਚਲੋ ਕੋਈ ਗੱਲ ਨਹੀਂ। ਬਾਕੀ ਰਾਤ ਦੀ ਖਬਰ ਆ ਰਹੀ ਹੈ, ਤੁਹਾਨੂੰ ਪਤਾ ਹੀ ਹੈ ਵੀ ਆਪਣੀ ਭੈਣ ਡਿਊਟੀ ਕਰਦੀ ਸੀ Chandigarh Airport ਤੇ, ਤੇ ਉਹਨੇ kanganaranaut ਨੂੰ ਦਵਾਈ ਦਿੱਤੀ ਹੈ। ਤੇ ਕਿਉਂਕਿ kanganaranaut ਨੇ ਬੋਲੇ ਬਹੁਤ ਗਲਤ ਕੁਛ ਸੀ ਆਪਣੀਆਂ ਬੀਬੀਆਂ ਨੂੰ ਵੀ 100-100 ਦਿਹਾੜੀ ਰੁਪਈਏ ਲੈ ਕੇ ਦਿਹਾੜੀ 'ਤੇ ਆਉਂਦੀਆਂ, ਧਰਨੇ 'ਤੇ ਆਉਂਦੀਆਂ। ਤੇ ਫਿਰ ਉਹ ਕਿਤੇ ਨਾ ਕਿਤੇ Punjabi ਬੰਦੇ ਆ, ਖੂਨ ਗਰਮ ਹੁੰਦਾ ਹੀ ਹੈ, ਉਹ ਦਿਲ 'ਚ ਗੱਲ ਰਹਿ ਜਾਂਦੀ ਹੈ। ਤੇ ਤਾਂ ਕਰਕੇ ਫਿਰ ਉਹ ਦਿਲ 'ਚ ਸੀਗੀ ਤੇ ਅੱਜ ਆਪਣੀ ਭੈਣ ਨੇ ਮਤਲਬ ਲਾਹਤੀ ਉਹ, Punjabi ਭੈਣ ਨੇ ਆਪਣੀ ਨੇ। ਤੇ ਬਾਕੀ ਦੋਸਤੋ, ਜਿਹੋ ਜਿਹਾ ਬੀਜੋਗੇ ਉਹੋ ਜਿਹਾ ਵੱਢੋਗੇ। ਤਾਂ ਕਰਕੇ ਪਹਿਲਾਂ ਹੀ ਬੰਦੇ ਨੂੰ ਉਸ ਹਿਸਾਬ ਨਾਲ ਹੀ ਉਨੀ ਕੁ ਗੱਲ ਕਰਨੀ ਚਾਹੀਦੀ ਹੈ ਜਿੰਨੀ ਕੁ ਬੰਦਾ ਪੂਰੀ ਕਰ ਸਕੇ। ਤੇ ਬਾਕੀ ਤੁਸੀਂ ਐਂ ਵੇਖ ਲਓ ਵੀ ਉਹ ਜਿਹੜੀ ਵਿਚਾਰੀ ਭੈਣ ਹੈ, ਉਹਦਾ ਤਾਂ ਮਤਲਬ ਸਾਰਾ ਜੋਬ ਦਾ ਜਿੰਨਾ ਵੀ ਰਿਕਾਰਡ ਆ ਸਾਰਾ ਸਹੀ ਹੈ। ਉਹਦਾ ਵਿਚਾਰੀ ਨੇ ਮਤਲਬ ਕਦੇ ਕੋਈ ਗਲਤ ਨਹੀਂ ਕਰਿਆ ਜੋਬ ਦੌਰਾਨ, ਨਾ ਕਦੇ ਕੋਈ ਗਲਤ ਕਿਸੇ ਨੂੰ ਬੋਲਿਆ। ਤੇ ਕੰਗਣਾ ਨੂੰ ਸਾਰੇ ਜਾਣਦੇ ਹੋ ਤੁਸੀਂ ਵੀ Airport 'ਤੇ ਕਿੰਨੇ ਵਾਰੀ ਝਗੜੇ ਹੋਏ ਆ ਤੇ ਕਿੰਨੇ ਵਿਵਾਦ ਨਾਲ ਚੱਲਦੇ ਆ। ਤਾਂ ਕਰਕੇ ਆਪਣੀ ਤਾਂ ਸਾਰੀਆਂ ਸਿੱਖ ਜਥੇਬੰਦੀਆਂ ਨੂੰ ਬੇਨਤੀ ਹੈ ਵੀ ਆਪਣੀਆਂ ਸਿੱਖ ਜਥੇਬੰਦੀਆਂ ਹੋ ਗਈਆਂ ਜਾਂ ਆਪਣੇ ਕਿਸਾਨ ਹੋ ਗਏ, ਜਿੰਨੀਆਂ ਆਪਣੇ ਕਿਸਾਨ ਜਥੇਬੰਦੀਆਂ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਉਹ ਭੈਣ ਦੇ ਨਾਲ ਖੜ੍ਹੋ ਤੇ ਨਾਲ ਖੜ੍ਹਨਾ ਵੀ ਚਾਹੀਦਾ। ਤੇ ਬਾਕੀ ਕਈ ਲੋਕਾਂ ਨੇ ਨਾਮ ਵੀ ਅਨਾਉਂਸ ਕਰੇ ਆ ਵੀ ਅਸੀਂ ਭਾਈ ਵੈਸੇ ਹੀ ਵੀ ਅਸੀਂ ਕੁੜੀਆਂ ਨੂੰ ਦੇਵਾਂਗੇ ਪੈਸੇ।
ਤੇ ਬਾਕੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਭੈਣ ਦੀ ਜਿਹੜੀ ਜੌਬ ਹੈ, ਵੈਸੇ ਆਦੇ ਸਸਪੈਂਡ ਕਰਤਾ ਵੀ ਸ਼ਾਇਦ ਬਹਾਲ ਹੋ ਜੇ। ਤੇ ਕੋਈ ਐਡਵੋਕੇਟ ਵੀ ਆਏ ਆ, ਉਹ ਕਹਿੰਦੇ ਸੀ ਵੀ ਅਸੀਂ ਵੀ ਮਤਲਬ ਲੜਾਂਗੇ ਕੇਸ। ਬਾਕੀ ਲੱਗ ਜੂ ਪਤਾ ਇੱਕ ਅੱਧੇ ਦਿਨ ਤਾਈਂ। ਹੁਣ ਤਾਂ ਮੀਡੀਆ ਤੇ ਇਹੀ ਖਬਰ ਚੱਲ ਰਹੀ ਹੈ ਫੁੱਲ ਜੋਰਾਂ ਸ਼ੋਰਾਂ ਤੇ। ਤੇ ਬਾਕੀ ਦੋਸਤੋ ਵੱਧਦੇ ਆਪਾਂ ਅੱਜ ਦੇ Vlog ਵੱਲ। ਐਤਕੀ ਦੋਸਤੋ ਇਹਦਾ ਰੰਗ ਬਹੁਤ ਫਿੱਕਾ ਸੀਗਾ, ਸਾਰਿਆਂ ਦੇ ਲਹਿ ਗਿਆ ਇਹ। ਪਹਿਲਾਂ ਤਾਂ ਮਤਲਬ ਬਹੁਤ ਦਿਨ ਤੱਕ ਹੁੰਦਾ ਸੀ, ਉਹਨਾਂ ਵੋਟਾਂ ਪੈਣ ਨੂੰ ਤੇ ਕਿੰਨੇ ਕੁ ਹਫ਼ਤਾ ਹੀ ਹੋਇਆ ਤੇ ਦੇਖ ਲਓ ਸਾਰਾ ਲਹਿ ਗਿਆ, ਨੌ ਹੀ ਰਹਿ ਗਿਆ। ਆ ਦੇ ਇੰਨਾ ਕੁ ਰਹਿ ਗਿਆ। ਹੋਰ ਨੌਜਵਾਨਾਂ ਕਿੱਧਰ ਚੱਲ ਪਿਆ?
ਲੋਟ।
ਗਲੋਟ। ਹੋਰ ਲੀਡਰ ਕਿਵੇਂ ਤੁਹਾਡਾ?
ਠੀਕ ਆ।
ਬੜੀ ਵਧੀਆ ਬਣਾਈ ਰੇਹੜੀ ਜੀ। ਲੋਡ ਕੀ ਲੈਣ ਜਾਂਦਾ ਹੁੰਦਾ?
ਲੋਟ ਯਾਰ।
ਟਾਇਰ ਇਸ ਤੇ ਲੈ ਕੇ ਆਉਣਾ ਹੁੰਦਾ? ਵਧੀਆ ਬਚਤ ਹੋ ਜਾਂਦੀ ਹੈ।
ਵਧੀਆ ਵਧੀਆ ਚੱਲਦਾ ਕੰਮ।
ਚੱਲ ਭਾਈ ਮਿਹਨਤੀ ਬੰਦਾ ਇਹ ਆ, ਸਾਡੇ ਪਿੰਡ ਦੇ ਮਿਹਨਤੀ ਬੰਦੇ, ਵਾਕਈ ਮਿਹਨਤੀ ਹੈ ਬਈ।
ਆਪਣੇ ਪਿੰਡ ਕਬੂਤਰਾਂ ਵਾਲੀ ਬਾਈ ਵੀ ਅੱਜ।
ਹਾਂ ਦੱਸਿਆ ਸੀ ਯਾਰ ਮੈਨੂੰ, ਮੈਂ ਲੇਟ ਹੋ ਗਿਆ, ਪਤਾ ਨਹੀਂ ਸੀ ਮੈਨੂੰ। ਬਾਈ ਯਾਰ ਕੀ ਖੜੇ ਆਵੇ, ਕਬੂਤਰ ਲੈ ਕੇ ਆਏ ਆ। ਬਾਕੀ ਐ ਨਾ ਦੋਸਤੋ, ਕਬੂਤਰ ਦਾ ਤਾਂ ਹੁਣ ਜਾਂ ਤੜਕੇ ਬੰਦਾ ਜਦੋਂ ਬੋਲੀ ਆਪਣੇ ਸ਼ੁਰੂ ਕਰ ਦਿੰਦੇ ਇਹ ਮਤਲਬ ਬਾਜੀ, ਉਦੋਂ Video ਬਣ ਸਕਦੀ ਜਾਂ ਐਂਡ ਤੇ। ਤੇ ਬਾਕੀ ਤਾਂ ਵਿਚਾਰੇ ਪਿੰਡ 'ਚ ਹੀ ਫਿਰਦੇ ਨੇ ਕਬੂਤਰ ਲੈ ਕੇ। ਕਿੰਨੇ ਕੁ ਵਜੇ ਸਟਾਰਟ ਹੋਈ ਬਾਜੀ ਬਈ?
ਇਹ 7 ਵਜੇ।
7 ਵਜੇ ਜੀ। ਤੇ ਕਿੰਨਾ ਨਾਮ ਨੂੰ ਮੈਂ?
ਇੱਥੇ 57 ਕਬੂਤਰ ਉੱਡੇ ਜੀ।
57 ਕਬੂਤਰ ਉੱਡੇ ਆ। ਤੇ ਕੀ ਹਿਸਾਬ ਕਿਤਾਬ ਹੁੰਦਾ ਇਹਦਾ?
ਇਹ 57,000 ਰੁਪਏ।
1000 ਰੁਪਏ ਰੱਖਿਆ ਮੈਂ ਆਪ ਹੀ ਪਾਇਆ ਸਰ ਨੇ 1000 ਯਾਰ।
ਹਾਂਜੀ। ਹਾਂ ਯਾਰ, ਸਰ ਨਹੀਂ, 1200 ਰੁਪਏ ਹੁੰਦਾ ਜੀ।
ਐਂਟਰੀ ਫੀਸ? ਅੱਛਾ, ਐਂਟਰੀ ਫੀਸ 1200 ਹੁੰਦੀ ਹੈ, ਬਾਕੀ ਚਾਹ ਪਾਣੀ ਦਾ ਹੁੰਦਾ 200 ਰੁਪਿਆ।
ਹਾਂਜੀ ਹਾਂਜੀ ਹਾਂਜੀ।
57,000 ਰੁਪਏ ਅੰਦਰ ਤੁਸੀਂ। ਕਿੰਨੇ ਵਜੇ ਤੱਕ ਚੱਲੂਗੀ ਇਹ?
ਇਹ 7 ਵਜੇ।
7 ਵਜੇ ਤਾਈਂ।
ਹਾਂ, 7 7।
ਚਲੋ ਮਿਹਰਬਾਨੀ ਬਾਈ ਜੀ। ਤੇ ਆਇਆ ਦੋਸਤੋ, ਮਤਲਬ 57 ਕਬੂਤਰ ਛੱਡੇ ਆ, ਸਾਰਿਆਂ ਤੋਂ 12-1200 ਰੁਪਇਆ ਲਿਆ ਤੇ ਜਿਹੜਾ 200 ਰੁਪਇਆ ਉਤਲਾ ਉਹਦੇ ਮਤਲਬ ਚਾਹ ਪਾਣੀ ਪੀਣਗੇ ਤੇ ਜਿਹੜਾ 1000 1000 ਰੁਪਇਆ ਉਹ ਨਾਮ ਮਿਲ ਜੂਗਾ। ਆਈ ਹੁੰਦਾ ਨਾ। ਕਿਹੜਾ ਪਿੰਡ ਆਪਣਾ?
ਰਾਮਪੁਰਾ ਜੀ।
ਭਾਈ ਬੜੀ ਦੂਰੋਂ ਆਏ ਯਾਰ। 7 ਵਜੇ ਤੋਂ 7 ਵਜੇ ਤੱਕ ਬਾਜੀ ਹੈ, ਹਨਾ?
ਹਾਂਜੀ।
ਮੈਨੂੰ ਤਾਂ ਬਾਅਦ ਚ ਪਤਾ ਲੱਗਿਆ ਨਹੀਂ Video ਬਣਾਉਣੀ ਸੀ ਆਪਾਂ ਯਾਰ, ਬਾਜੀ ਵੀ ਆਪਣੇ ਪਿੰਡ। ਚਲੋ ਕੋਈ ਨਹੀਂ, ਪਿੰਡ ਵਧੀਆ ਲੱਗਿਆ? ਕਿਹੜਾ ਪਿੰਡ ਆਪਣਾ?
ਵਧੀਆ ਵਧੀਆ ਵਧੀਆ, ਖੁੱਡ ਗਿਆ ਬਾਈ, ਖੁੱਡ ਗਿਆ।
ਤੁਹਾਡਾ ਗਵਾਂਢੀ ਆ ਦੋਸਤਾਂ, ਤੁਹਾਡੇ ਪਿੰਡ ਦਾ MLA ਸਾਹਿਬ ਵੀ ਹੈ। ਚਲੋ ਐਂ ਹੁੰਦਾ ਪਿੰਡਾਂ 'ਚ ਰੌਣਕ ਮੇਲਾ। ਹਾਂਜੀ ਦੋਸਤੋ, ਆਪਾਂ ਆਏ ਸੀ ਯਾਰ ਬੇਲੀ ਦੇ ਖੇਤ। ਇਹ ਸਾਡੇ ਏਰੀਏ ਦਾ ਬਰਾਨੀ ਇਲਾਕਾ ਹੈ। ਇੱਥੇ ਬੜੇ ਵੱਡੇ ਵੱਡੇ ਟਿੱਬੇ ਸੀ। ਇੱਕ ਟਿੱਬਾ ਤਾਂ ਮੈਂ ਹੀ ਚੁਕਾਇਆ ਬਾਈ ਦਾ। ਆਹ ਵਿਆਹ ਬਾਣ ਵੇਖ ਲਓ ਕਿੰਨੇ ਨੀਵੇਂ ਹੈ ਤੇ ਇੱਥੋਂ ਕਿੰਨਾ ਉੱਚਾ ਰਾਹ ਹੈ। ਇਹ ਸਾਰੇ ਟਿੱਬੇ ਸੀਗੇ, ਨਹੀਂ ਤਾਂ ਬਾਣ ਵੇਖ ਲਓ ਇਹਦੇ ਬਰਾਬਰ ਸੀਗਾ, ਇਹ ਉੱਚਾ ਹੀ ਸੀਗਾ। ਤੇ ਆਹ ਬਾਈ ਵਰਗੇ ਨਾਲ ਸੂਆ ਤੇ ਆਹ ਲੰਘਾਇਆ ਟਰੈਕਟਰ ਲੰਘਣ ਨੂੰ ਵੇਖ ਲਓ। ਇੱਥੇ ਮੈਂ ਮੋਟਰਸਾਈਕਲ ਲੈ ਕੇ ਵੀ ਜਾਂਦਾ ਨਾ ਤਾਂ ਵੀ ਡਰ ਲੱਗਦਾ ਵਿੱਚ ਨਾ ਡਿੱਗ ਪਾਂ। ਤੇ ਬਾਈ ਵਰਗੇ ਧੰਨ ਆ ਜਿਹੜੇ ਟਰੈਕਟਰ ਲੈ ਜਾਂਦੇ ਆ। ਤੇ ਸੂਆ ਬਾਈ ਦਾ ਪਿਆ ਸੁੱਕਿਆ ਅੱਜ ਤਾਂ। ਤੇ ਜਿਵੇਂ ਬਾਈ ਦਾ ਸੂਆ ਜਿਹੜਾ ਛੋਟਾ ਜਿਹਾ ਨਾ, ਤੇ ਬਾਈ ਦੇ ਤੁਸੀਂ ਖਾਲ ਵੇਖੋ, ਤੁਹਾਨੂੰ ਉਹ ਵੀ ਦਿਖਾਉਣਾ ਮੈਂ। ਉਹ ਡਿੱਗ ਪਏ ਸੀ, ਸੱਟ ਵੱਜ ਜਾਣੀ ਸੀ। ਹੁਣ ਤੁਹਾਨੂੰ ਦਿਖਾਉਣਾ ਬਾਈ ਦੇ ਖਾਲ ਛੋਟੇ ਛੋਟੇ।
ਸਾਰਾ ਇਹ ਟਿੱਬੇ ਵਾਲਾ ਏਰੀਆ ਸੀ, ਇੰਨਾ ਕੀ ਬਸ ਟੋਟਾ। ਤੇ ਬਾਕੀ ਦੋਸਤੋ ਇੱਥੇ ਇੱਕ ਕੋਠਾ ਹੈ, ਉਹਦੀ ਮੈਂ ਫੋਟੋ ਪਾਈ ਸੀ, ਕੈਪ ਹੁੰਦੀ ਸੀ, ਹੁਣ ਵੀ ਹੈਗੀ ਹੈ, ਫੋਪ। ਉੱਥੇ ਪਤਾ ਕਿਵੇਂ ਤੁਸੀਂ ਫੋਟੋਆਂ ਖਿੱਚ ਕੇ ਪਾ ਦਿਓ, ਟੈਗ ਕਰ ਦਿਓ ਤੇ ਤੁਹਾਡੀ ਫੋਟੋ ਵਿਕ ਜਾਂਦੀ ਹੈ ਡਾਲਰ 'ਚ, ਅਮਰੀਕਨ ਡਾਲਰ 'ਚ। ਤੇ ਉਹ ਕੋਠੇ ਦੀ ਫੋਟੋ ਮੈਂ ਵੇਚੀ ਸੀ ਜੀ $5 ਦੀ। ਥੋੜ੍ਹਾ ਜਿਹਾ ਐਂ ਵੀ ਜਿੱਲਾ ਜਿਹਾ ਕੰਮ, ਪਰ ਕਈ ਬੰਦੇ ਤਾਂ ਬਥੇਰੇ ਰੁਪਈਏ ਕਮਾ ਲੈਂਦੇ ਉਹ ਤੋਂ, ਤੇ ਆਪਾਂ ਹੀ ਕਮਾਏ ਸੀਗੇ। ਤਾਂ ਕੋਠੇ ਤੋਂ ਗੱਲ ਯਾਦ ਆ ਗਈ, ਤੇ ਉਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ ਕਿਸੇ ਦਿਨ, ਫੋਪ ਐਪ ਬਾਰੇ। ਬਾਕੀ ਗਰਮੀ ਵੱਧਦੀ ਜਾ ਰਹੀ ਹੈ ਤੇ 3 ਦਿਨ ਹੋ ਗਏ ਦੋਸਤੋ ਸੌਂ ਕੇ ਨਹੀਂ ਵੇਖਿਆ ਰਾਤ ਨੂੰ, ਕਸਮ ਲੱਗੇ ਐਡਾ ਬੁਰਾ ਹਾਲ ਆਣਾ। ਲਾਈਟ ਰੋਜ਼ ਰਾਤ ਨੂੰ ਜਾਂਦੀ ਹੈ ਤੇ ਇਨਵਰਟਰ ਵੀ ਵਿਚਾਰਾ ਚੀਕਾ ਚੁੱਕਾ ਮਾਰ ਕੇ ਬੰਦ ਹੋ ਜਾਂਦਾ ਰਾਤ ਨੂੰ 2-3 ਵਜੇ ਤਾਈਂ। ਤਾਂ ਕਰਕੇ ਐਤਕੀ ਵੀ ਆਣੇ ਬਿਜਲੀ ਵਾਲਿਆਂ ਨੂੰ ਭਾਈ ਕੋਈ ਪੱਕਾ ਇੰਤਜ਼ਾਮ ਕਰ ਲਓ। ਤੇ ਜੇ ਮੰਨ ਲਓ ਰਾਤ ਗਈ ਸੀ ਲਾਈਟ 7 ਵਜੇ ਤੇ ਤੜਕੇ ਆਈ ਹੈ ਜੀ 11 ਵਜੇ, ਕਹਿੰਦੇ ਕੋਈ ਦਰਖਤ ਡਿੱਗ ਪਿਆ ਸੀਗਾ ਤੇ ਬੁਰਾ ਹਾਲ ਹੋਇਆ ਪਿਆ। ਉਹ ਬਾਈ ਦਾ ਖੜਾ ਟਰੈਕਟਰ, ਬਾਈ ਆਪ ਤਾਂ ਦੇਖ ਨਹੀਂ ਰਿਹਾ, ਆਪ ਉਹ ਖੇਤ ਪਰਲੇ ਕੋਠੇ 'ਚ ਦੇਖਦੇ ਆਂ। ਬਾਕੀ ਬਾਣ ਬੂਣ ਤਿਆਰ ਕਰੀ ਜਾਂਦੇ ਆ ਬਾਈ ਵਰਗੇ। ਜ਼ਿਆਦਾਤਰ ਇੱਧਰ ਜਿਹੜੇ ਆਹ ਇੱਧਰਲੇ ਕਿੱਲੇ ਜੇ ਇੱਧਰ ਜ਼ਿਆਦਾਤਰ ਲਾਉਂਦੇ ਨਰਮਾ, ਤੇ ਬਾਕੀ ਚਲੋ ਝੋਨਾ ਹੀ ਹੁੰਦਾ, ਕਿਉਂਕਿ ਹੁਣ ਤਾਂ ਬਾਣ ਸੈੱਟ ਕਰ ਲਈ। ਪਹਿਲਾਂ ਬੜੇ ਵੱਡੇ ਟਿੱਬੇ ਸੀ, ਮੇਰੇ ਅੱਖੀਂ ਵੇਖਣ ਦੀ ਗੱਲ ਹੈ, ਮੈਂ ਆਪ ਚੁਕਾਏ ਆ ਅੱਜ ਤੋਂ 3 ਕੁ ਸਾਲ ਪਹਿਲਾਂ। ਬਾਈ ਦੇ 4 ਕਿੱਲੇ ਸੀਗਾ ਤੇ ਹੁਣ ਬਾਈ ਇਸ ਨਰਮਾ ਲਾਉਂਦਾ ਫਿਲਹਾਲ ਤਾਂ। ਗਾਂਹ ਨੂੰ ਵੇਖੋ, ਪਰ ਬਾਣ ਵੀ ਹੌਲੀ ਹੌਲੀ ਮੰਨਦਾ ਨਾ ਝੋਨੇ ਨੂੰ ਤਾਂ ਮੈਨੂੰ ਲੱਗਦਾ। ਆਹ ਸੀ ਹੁਣ ਤੁਹਾਨੂੰ ਦਿਖਾਉਣਾ ਖਾਲ, ਜਿਹੜਾ ਮੇਰੀ ਜ਼ਿੰਦਗੀ ਦਾ ਸਭ ਤੋਂ ਛੋਟਾ ਖਾਲ ਆ। ਆਹ ਦੇਖੋ, ਖਾਲ ਨਹੀਂ ਇਹਨੂੰ ਖਾਲੀ ਕਹਿ ਸਕਦੇ ਆਪਾਂ। ਆਹ ਦੇਖੋ ਬਸ ਐਡਾ ਕੀ ਹੈ, ਉਹ ਲੰਬਾ ਦੂਰ ਦੂਰ ਤਾਈਂ। ਆ ਗਈ ਟਾਹਲੀ ਤੇ ਗਾਂਹ ਗਿਆ ਬਾਈ ਦਾ ਟਰੈਕਟਰ। ਆਹ ਕਿਆ ਛਾਂ ਹੈ, ਦਰਖਤ ਲਗਾਓ ਦੋਸਤੋ। ਦੇਖ ਲਓ ਤੁਸੀਂ ਖਾਲਾ ਆ ਵਿੱਚ ਉਤਰ ਗਿਆ ਮੈਂ, ਆਹ ਖਾਲਾ ਹੈ। ਚਲੋ ਹੁਣ ਕੋਠਾ ਦਿਖਾਉਣੇ ਤੁਹਾਨੂੰ ਥੋੜੇ ਸਮੇਂ ਦੇ ਵਿੱਚ ਵਿੱਚ। ਆ ਗਈ ਜੀ ਬਾਈ ਦੀ ਪਨੀਰੀ, ਪਨੀਰੀ ਤਿਆਰ ਹੋ ਰਹੀ ਹੈ, ਟਟੀਰੀਆਂ ਬੋਲੀ ਜਾਂਦੀਆਂ। ਆਵੇ ਆ ਗਿਆ ਬਾਈ ਦਾ ਖੂਬਸੂਰਤ ਖੇਤ। ਖੇਤ ਤਾਂ ਕਰ ਸੋਹਣੇ ਹੁੰਦੇ ਆ। ਹੁਣ ਇਹ ਜੇ ਆਪਾਂ ਫਿਲਟਰ ਜਿਹਾ ਲਾ ਕੇ ਰੀਲਾਂ ਹੀ ਪਾ ਦੇਗੇ ਨਾ, ਵੇਖੋ ਚੱਲਦੀ। ਉੱਤੇ ਗਾਣਾ ਲਾ ਦੇ, ਉਹ ਕਿਹੜਾ ਸੀ ਗਾਣਾ ਆਇਆ ਬੜਾ ਮਸ਼ਹੂਰ ਗਾਣਾ ਉਹ, ਸੁਰਗਾਂ ਵਿੱਚ Punjab ਨਹੀਂ ਆਉਣਾ। ਹਾਂ ਬਣਾਵਾਂਗੇ ਰੀਲ ਆਪਾਂ ਵੀ।
ਆਹ ਦੇਖ ਲਓ ਦੋਸਤੋ, ਹਨੇਰੀ ਨੇ ਜਿਹੜਾ ਨੁਕਸਾਨ ਕਰਿਆ। ਇਹ ਵਿਚਾਰਾ ਪਤਾ ਨਹੀਂ ਕਿੰਨੇ ਸਾਲਾਂ 'ਚ ਵੱਡਾ ਹੋਇਆ ਹੋਣਾ ਤੇ ਟੁੱਟਣ ਲੱਗੇ ਮਿੰਟ ਲੱਗਿਆ। ਦੇਖ ਲਓ ਕਿੰਨੀ ਛਾਂ ਹੁੰਦੀ ਹੋਣੀ ਇਹਦੀ। ਲਓ ਜੀ, ਆਪਾਂ ਪਹੁੰਚ ਗਏ ਜਿੱਥੇ ਪਹੁੰਚਣਾ ਸੀਗਾ। ਆਹ ਦੇਖੋ ਬਾਈ ਦੀ ਲਈ ਵੀ ਸਬਜ਼ੀ, ਕਿਆ ਬਾਤਾਂ ਹੈ ਨਾ ਨਜ਼ਾਰਾ। ਦੇਖੋ ਥੋੜਾ ਮੌਸਮ ਬੱਦਲ ਜਿਹਾ ਵਾਲਾ ਹੋਵੇ ਨਾ ਤਾਂ ਫੇਰ Video ਬਹੁਤ ਘੈਂਟ ਬਣਦੀ ਹੈ। ਆਹ ਦੇਖੋ ਬਾਈ ਤਾਂ ਪੂਰਾ ਯਾਰ ਪਪੀਤੇ ਵੀ ਲਾ ਰੱਖੇ ਆ, ਲੱਗੇ ਹੀ ਪਏ ਆ। ਵਾਹ ਵੀ ਵਾਹ, ਘਰ ਦੀ ਆਰਗੈਨਿਕ ਸਬਜ਼ੀ। ਜਦੋਂ ਆਪਣੇ ਕੋਲ ਵਾਹਣ ਹੈਗਾ ਤਾਂ ਆਪਾਂ ਸਬਜ਼ੀ ਲਾ ਸਕਦੇ, ਲਾਉਣੀ ਵੀ ਚਾਹੀਦੀ ਹੈ। ਘਰੇ ਵੀ ਲਾ ਸਕਦੇ ਹਾਂ ਕਿ ਬਾਹਲਾ ਥਾਂ ਨਹੀਂ ਰੁਕਦੀਆਂ ਇਹ, ਨਾਲੇ ਤਾਜ਼ੀ। ਹੁਣ ਉੱਥੇ ਤਾਂ ਆਪਾਂ ਨੂੰ ਪਤਾ ਨਹੀਂ ਕਿਹੜੀ ਸਬਜ਼ੀ ਦਿੰਦੇ ਆ, ਕਿਹੜਾ ਪਾਣੀ ਲੱਗਿਆ, ਇਹ ਸਾਰਾ ਕੁਝ ਆਪਣੇ ਅੱਖਾਂ ਅੱਗੇ ਹੁੰਦਾ ਹੈ ਨਾ ਨਜ਼ਾਰਾ। ਨਾਲੇ ਹੁਣ ਸਬਜ਼ੀ ਸੁਬਜ਼ੀ ਲੈ ਕੇ ਜਾਵਾਂਗੇ। ਤੇ ਉਹ ਆ ਗਿਆ ਸਾਹਮਣੇ ਕੋਠਾ, ਜਿਹਦੀ ਮੈਂ ਫੋਟੋ ਪਾਈ ਸੀ ਤੇ ਜਿਹੜੀ ਮੇਰੀ ਵਿਕੀ ਹੈ ਜੀ $5 ਦੀ। 82 ਨੂੰ 5 ਨਾਲ ਤੁਸੀਂ ਗੁਣਾ ਕਰ ਲਿਓ। ਕਰਿਆ ਕੁਛ ਨਹੀਂ, ਫੋਟੋ ਖਿੱਚ ਕੇ ਮੈਂ ਤਾਂ ਪਾਈ ਹੈ ਇਕੱਲੀ। ਉਹ ਕੋਠਾ ਦੇਖੋ, ਹੈ ਨਾ ਖੂਬਸੂਰਤ ਨਜ਼ਾਰਾ, ਕਿਆ ਬਾਤਾਂ ਨੇ। ਲੱਭਣੀ ਨਹੀਂ ਮੌਜ Punjab ਵਰਗੀ। ਚੱਲੀਏ ਹੁਣ ਕਿਹੜਾ ਯਾਰ ਦੋਸਤ ਨਾਲ ਕਰਦੇ ਹਾਂ ਗੱਲਾਂ ਬਾਤਾਂ। ਅੱਛਾ, ਇੱਧਰ ਵੀ ਲਾ ਰੱਖੀ ਸਬਜ਼ੀ, ਵਾਹ ਵੀ ਵਾਹ, ਪੂਰੇ ਆ ਤਾਂ ਕੱਦੂ ਤੋਰੀਆਂ। ਲਓ ਵੀ ਪਹੁੰਚ ਗਏ ਆਪਾਂ ਆਪਦੀ ਥਾਂ ਤੇ, ਹੁਣ ਕਰਦੇ ਹਾਂ ਗੱਲਾਂ ਬਾਤਾਂ। ਬਾਈ ਵਰਗੇ ਨੇ ਤਾਂ ਲਾ ਰੱਖੀ ਖੱਖੜੀ, ਤੇ ਜਦੋਂ ਹੋ ਗਈ ਫਿਰ ਇਹ ਵੀ ਖਾਵਾਂਗੇ, ਨਾਲੇ ਤੁਹਾਨੂੰ ਖਵਾਵਾਂਗੇ। ਖੱਖੜੀ ਖੱਖੜੀਆਂ ਖੱਖੜੀਆਂ ਕਰ ਦੇਣੀਆਂ ਬਾਈ ਕਹਿੰਦਾ ਐਤਕੀ। ਤੇ ਬਾਕੀ ਬਾਂਹ ਦੇ ਵਿੱਚ ਰਲਾ ਦਿੰਦੇ ਹੁੰਦੇ ਆ ਤੇ ਬਾਂਹ ਨੂੰ ਨਾਲੇ ਖਾਦ ਮਿਲ ਜਾਂਦੀ ਵਧੀਆ ਚੰਗੀ। ਹੁਣ ਆਪਾਂ ਵੀ ਜਾਂਦੇ ਹਾਂ ਜੀ ਘਰੇ, ਜਾ ਕੇ ਕਰਦੇ ਹਾਂ ਕੋਈ ਕੰਮ ਕਾਰ। ਓਕੇ ਦੋਸਤੋ, ਮਿਲਦੇ ਹਾਂ ਫਿਰ।